ਜਿਉਂ ਤੋਂ ਇਹ ਸ੍ਰਿਸ਼ਟੀ ਹੋਂਦ ਦੇ ਵਿੱਚ ਆਈ ਹੈ, ਇਹ ਵੇਖਿਆ ਗਿਆ ਹੈ ਕਿ ਇਨਸਾਨ ਵੱਖ-ਵੱਖ ਸ਼ੌਂਕ ਰੱਖਦਾ ਹੈ। ਚਾਹੇ ਕਿਸੇ ਯੁੱਗ ਦੀ ਗੱਲ ਕਰੀਏ, ਕਿਸੇ ਸਾਲ ਦੀ ਗੱਲ ਕਰੀਏ, ਅਜਿਹੇ ਇਨਸਾਨ ਹਿਸਟਰੀ ਵਿੱਚ ਵੀ ਪੜ੍ਹੇ ਜਾਂਦੇ ਹਨ ਕਿ ਜਿਨ੍ਹਾਂ ਦੇ ਸ਼ੌਂਕ ਅਵੱਲੇ ਹਨ। ਚਾਹੇ ਉਸ ਸ਼ੌਂਕ ਨੂੰ ਸਮਾਜ ਦੀ ਸੇਵਾ ਵਾਸਤੇ ਲਾਉਣ, ਚਾਹੇ ਆਪਣੇ ਤੱਕ ਸੀਮਿਤ ਰੱਖਣ, ਪਰ ਸ਼ੌਂਕ ਇਨਸਾਨ ਹਮੇਸ਼ਾ ਹੀ ਪਾਲਦਾ ਹੈ। ਬਟਾਲਾ 'ਚ ਤੁਹਾਨੂੰ ਅਜਿਹੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿਹੜੀ ਤੁਹਾਡੀ ਅਕਲ ਨੂੰ ਹੈਰਾਨ ਕਰਨਗੀਆਂ। ਅਜੋਕਾ ਯੁੱਗ ਹੈ ਜਿੱਥੇ ਆਮ ਕਰਕੇ ਨੌਜਵਾਨ ਹਰ ਪੀੜ੍ਹੀ ਸੋਸ਼ਲ ਮੀਡੀਆ ਤੇ ਬਿਜ਼ੀ ਰਹਿੰਦੀ ਹੈ, ਵੀਡੀਓ ਵੇਖਣ 'ਚ ਬਿਜ਼ੀ ਰਹਿੰਦੀ ਹੈ, ਕਿਤਾਬਾਂ ਤੋਂ ਬਹੁਤ ਜ਼ਿਆਦਾ ਦੂਰ ਚਲੀ ਗਈ ਹੈ, ਜਦੋਂ ਕਿ ਸਾਡੇ ਸਿਆਣੇ ਲੋਕਾਂ ਨੇ ਕਿਹਾ ਹੈ ਕਿ ਅਸਲ ਖਜ਼ਾਨਾ ਜਿਹੜਾ ਹੈ ਉਹ ਕਿਤਾਬਾਂ ਹਨ। ਤੁਸੀਂ ਵੇਖ ਕੇ ਕੁਝ ਸਿੱਖਿਆ ਵੀ ਲਓਗੇ। ਬਟਾਲਾ ਦੇ ਪਹਾੜੀ ਗੇਟ ਪਹੁੰਚੇ ਹਾਂ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਸਾਡੇ ਨਾਲ ਪ੍ਰੋਫੈਸਰ ਅਨਿਲ ਗੁਪਤਾ ਜੀ ਮੌਜੂਦ ਨੇ। ਗੱਲ ਕਰਾਂ ਤੇ ਕਈ ਗੁਣ ਨੇ ਇਹਨਾਂ ਵਿੱਚ, ਜਿੱਥੇ ਯੋਗਾ ਗੁਰੂ ਕਹਾਉਂਦੇ ਨੇ, ਕਈਆਂ ਨੂੰ ਯੋਗਾ ਸਿਖਾ ਰਹੇ ਨੇ, ਬਿਮਾਰੀਆਂ ਤੋਂ ਰਾਹਤ ਦਿਵਾ ਰਹੇ ਨੇ। ਇਸ ਤੋਂ ਇਲਾਵਾ ਪ੍ਰੋਫੈਸਰ ਰਹੇ ਨੇ, ਕਾਲਜ ਦੇ ਪ੍ਰਿੰਸੀਪਲ ਰਹੇ ਨੇ ਔਰ ਹੁਣ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਖੋਲ੍ਹ ਰੱਖੀ ਹੈ, ਮਿਊਜ਼ੀਅਮ ਖੋਲ੍ਹ ਰੱਖਾ ਹੈ, ਜਿੱਥੇ ਅਸੀਂ ਆ ਕੇ ਵੇਖਿਆ, ਸਾਡੀ ਅਕਲ ਹੈਰਾਨ ਹੋਈ ਹੈ। ਅਜਿਹੀਆਂ ਕਿਤਾਬਾਂ, ਅਜਿਹੀਆਂ ਤਸਵੀਰਾਂ, ਅਜਿਹੇ ਸਿੱਕੇ, ਅਜਿਹੀਆਂ ਹੋਰ ਵੱਖ-ਵੱਖ ਚੀਜ਼ਾਂ ਵਾਰੋ-ਵਾਰੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਪਹਿਲਾਂ ਗੱਲਬਾਤ ਕਰਦੇ ਹਾਂ। ਆ ਪ੍ਰੋਫੈਸਰ ਜੀ, ਸਭ ਤੋਂ ਪਹਿਲਾਂ ਤੇ ਇਹ ਸ਼ੌਂਕ ਵਾਸਤੇ ਸਾਡੇ ਵੱਲੋਂ ਵਧਾਈ। ਚਾਹੇ ਲੋਕ ਕਿਸੇ ਸ਼ੌਂਕ ਨੂੰ ਪਾਗਲਪਨ ਕਹਿੰਦੇ ਆ, ਚਾਹੇ ਕੁਝ ਵੀ ਕਹਿੰਦੇ, ਜਨੂੰਨ ਕਹਿੰਦੇ ਆ, ਪਰ ਸਾਡੇ ਵੱਲੋਂ ਵਧਾਈ, ਕਿਉਂਕਿ ਇਹ ਸੱਭਿਆਚਾਰ, ਕਲਚਰ ਜਿਹੜਾ ਸਾਂਭ ਕੇ ਰੱਖਣਾ ਵੱਡੀ ਗੱਲ ਹੈ।
Thank you.
ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਤੋਂ ਪਹਿਲੇ ਮੈਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰੀਆ, ਜਿਨੇ ਮੈਨੂੰ ਇਹ ਤਾਕਤ ਦਿੱਤੀ। ਫਿਰ ਮੇਰੇ ਮਾਤਾ ਪਿਤਾ ਉੱਥੇ ਪਿੱਛੇ ਬੈਠੇ ਦੇ ਆ, ਉਹਨਾਂ ਦਾ ਆਸ਼ੀਰਵਾਦ ਹਰ ਵਕਤ ਮੇਰੇ ਨਾਲ ਰਹਿੰਦਾ। ਮੇਰੀ ਮਾਤਾ ਸ਼੍ਰੀਮਤੀ ਕਮਲਾ ਰਾਣੀ, ਪਿਤਾ ਸ਼੍ਰੀ ਦੇਸਰਾਜ ਗੁਪਤਾ, ਉਹਨਾਂ ਦਾ ਆਸ਼ੀਰਵਾਦ ਰਹਿੰਦਾ ਔਰ ਮੈਂ ਇਹ ਕਲੈਕਸ਼ਨ ਕਰਨ ਦੇ ਵਿੱਚ ਕਾਮਯਾਬ ਹੋਇਆ। ਹਾਲੇ ਕਾਮਯਾਬ ਨਹੀਂ, ਚੱਲਦਾ ਰਿਹਾ, it's a continuous process, ਤੋ ਥੋੜ੍ਹਾ ਥੋੜ੍ਹਾ ਐਡੀਸ਼ਨ ਹੁੰਦੀ ਜਾਂਦੀ ਹੈ ਤੇ ਮੈਨੂੰ ਇਹ ਅੱਛਾ ਲੱਗਦਾ ਇਹਨਾਂ ਨੂੰ ਚੀਜ਼ਾਂ ਨੂੰ ਦੇਖ ਕੇ, ਆਪਣਾ ਸਵੇਰੇ ਉੱਠ ਕੇ ਦੇਖਦੇ ਹਾਂ, ਮੈਨੂੰ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ।
ਅਨਿਲ ਜੀ, ਚਲੋ ਹੁਣ ਤੇ ਸਫ਼ਰ ਸ਼ੁਰੂ ਹੋ ਗਿਆ, ਪਰ ਮੈਂ ਦਰਸ਼ਕਾਂ ਨੂੰ ਮਿਲਾਉਣਾ ਚਾਹੁੰਦਾ ਬੈਕਗਰਾਉਂਡ 'ਚ ਜਾ ਕੇ। ਜਦੋਂ ਤੁਸੀਂ ਜਵਾਨੀ 'ਚ ਪੈਰ ਰੱਖਿਆ, ਉਸ ਸਮੇਂ ਤੁਹਾਡੀ ਸੋਚ ਕੀ ਸੀ ਕਿ ਜਾਂ ਉਦੋਂ ਜਨੂੰਨ ਸ਼ੁਰੂ ਹੋ ਗਿਆ ਸੀ ਕਿ ਮੈਂ ਪੜ੍ਹਨਾ, ਮੈਂ ਕਿਤਾਬੀ ਕੀੜਾ ਬਣਨਾ ਜਾਂ ਕਿਤਾਬਾਂ ਨਾਲ ਪਿਆਰ ਕਰਨਾ ਜਾਂ ਇੱਦਾਂ ਦਾ ਮਿਊਜ਼ੀਅਮ ਖੋਲ੍ਹਣਾ ਕਿ ਮੈਂ ਵੱਖ ਵੱਖ ਤਰ੍ਹਾਂ ਦੀ ਵਰਾਇਟੀ ਜਿਹੜੀ ਇਕੱਠੀ ਕਰਨੀ ਹੈ? ਜਵਾਨੀ 'ਚ ਸੋਚ ਕਿੱਦਾਂ ਦੀ ਸੀ?
ਅਸੀਂ ਇੱਕ ਬੜੇ ਸਿੰਪਲ ਪਰਿਵਾਰ ਦੇ ਹਾਂ। ਮ ਅਸੀਂ ਵੱਡੇ ਪਰਿਵਾਰ ਹੁੰਦੇ ਸੀ। ਮਾਤਾ ਪਿਤਾ ਸਾਨੂੰ ਪੜ੍ਹਾਈ ਉਹਨਾਂ ਨੇ ਬਹੁਤ ਅੱਛੀ ਕਰਵਾਈ, ਸਾਰੇ ਬੱਚਿਆਂ ਨੂੰ ਪੋਸਟ ਗ੍ਰੈਜੂਏਟ ਤੱਕ ਪੜ੍ਹਾਇਆ। ਉਸ ਵਕਤ ਸੋਚ ਵੀ ਨਹੀਂ ਸਕਦੇ ਸੀ ਅਸੀਂ ਕੋਈ। ਹਾਂ, ਕਦੀ ਕਦੇ ਕਿਤਾਬ ਇੱਕ ਪ੍ਰਾਈਜ਼ ਵਿੱਚ ਮਿਲ ਜਾਂਦੀ ਹੁੰਦੀ ਸੀ, ਉਹਨੂੰ ਸਾਂਭ ਕੇ ਰੱਖ ਲੈਂਦੇ ਹੁੰਦੇ ਸੀਗੇ, ਤਾਂ ਉੱਥੇ ਤੱਕ ਹੀ ਸੀਗਾ। ਫਿਰ ਨੌਕਰੀ ਕੀਤੀ, ਨੌਕਰੀ ਦੇ ਵਿੱਚ ਵੀ ਥੋੜ੍ਹਾ ਜਿਹਾ ਸੰਭਲਣ ਨੂੰ ਪੰਜ ਸੱਤ ਸਾਲ ਲੱਗ ਜਾਂਦੇ ਆ। ਫਿਰ ਉਹਦੇ ਬਾਅਦ ਬੁੱਕਸ ਦਾ ਥੋੜ੍ਹਾ ਸ਼ੌਕ ਪੈਦਾ ਹੋਇਆ।
ਕਿਉਂ? ਕਿਉਂਕਿ ਮੇਰੇ ਮਾਤਾ ਪਿਤਾ ਦੋਨਾਂ ਨੂੰ ਹੀ ਬੁੱਕਸ ਦਾ ਬਹੁਤ ਸ਼ੌਕ ਹੁੰਦਾ ਸੀ, ਪਰ ਉਹਨਾਂ ਦੇ ਕੋਲ ਫਾਈਨੈਂਸ਼ੀਅਲ ਰਿਸੋਰਸਿਸ ਘੱਟ ਹੋਣ ਦੇ ਕਾਰਨ ਉਹ ਖਰੀਦ ਨਹੀਂ ਸਕਦੇ ਸੀ, ਆਪਣੀ ਲਾਇਬ੍ਰੇਰੀ ਨਹੀਂ ਬਣਾ ਸਕਦੇ ਸੀ। ਜਿਹੜਾ ਮੇਰੇ ਮਨ ਵਿੱਚ ਸੀਗਾ ਕਿ ਮੈਂ ਉਹਨਾਂ ਦਾ ਸ਼ੌਕ ਜਿਹੜਾ ਹੈਗਾ, ਉਹਨਾਂ ਦੀ ਇੱਛਾ, ਉਹਨੂੰ ਪੂਰੀ ਕਰਾਂ, ਅਤੇ ਥੋੜ੍ਹਾ ਜਿਹਾ ਇਹ ਵੀ ਮੇਰੇ ਮਨ ਵਿੱਚ, ਔਰ ਉਸ ਕਾਰਨ ਹੀ ਇਹ ਵਾਲੀਆਂ ਸਾਰੀ ਕਲੈਕਸ਼ਨ ਮੇਰੀ ਬਣ ਗਈ। One of the very rare collections ਇਹ ਬੁੱਕਸ ਦੀ ਹੈ। ਤੋ ਇਕੱਲੀ ਆ ਨਹੀਂ ਹੈ, ਦੂਜੇ ਘਰ ਵਿੱਚ ਵੀ ਹੈ ਬੁੱਕਸ, ਉੱਪਰ ਵੀ ਹੈ, ਕਮਰੇ ਕਾਫੀ ਬੁੱਕਸ ਨਾਲ ਭਰੇ ਹੋਏ ਹੈ। ਮੋਰ ਦੈਨ ਦਸ ਹਜ਼ਾਰ ਬੁੱਕਸ ਹੋਣਗੀਆਂ ਮੇਰੇ ਕੋਲ। ਹਾਂ।
ਸਰ, ਸਟੱਡੀ ਤੁਸੀਂ ਕਿੰਨੀ ਕੀਤੀ? ਉਸ ਤੋਂ ਬਾਅਦ ਤੁਸੀਂ ਪ੍ਰੋਫੈਸਰ ਰਹੇ ਹੋ, ਕਿਸ ਕਾਲਜ 'ਚ ਰਹੇ ਹੋ, ਪ੍ਰਿੰਸੀਪਲ ਕਿਸ ਕਾਲਜ 'ਚ ਰਹੇ ਹੋ? ਥੋੜ੍ਹੀ ਇਹ ਵੀ ਝਾਤ ਮਾਰ ਲਈਏ, ਫਿਰ ਇੱਧਰਲੇ ਪਾਸੇ ਆਉਂਦੇ ਹਾਂ।
ਮੈਂ ਆਪਣੀ ਬਟਾਲਾ ਦੇ ਵਿੱਚ ਨੌਕਰੀ ਐਸ ਐਲ ਬਾਵਾ ਡੀਏਵੀ ਕਾਲਜ ਦੇ ਵਿੱਚ ਕੀਤੀ, ਉੱਨੀ ਸੌ ਅੱਸੀ ਵਿੱਚ ਜੁਆਇਨ ਕੀਤਾ ਅਤੇ ਵੀਹ ਸੌ ਪੰਦਰਾਂ ਵਿੱਚ ਮੈਂ ਰਿਟਾਇਰ ਹੋਇਆ। ਮੈਂ ਫਿਜ਼ਿਕਸ ਦਾ ਪ੍ਰੋਫੈਸਰ ਹਾਂ ਬੇਸਿਕਲੀ। ਤਾਂ ਹਾਂ, ਉਹਦੇ ਬਾਅਦ ਮੈਂ ਵੀਹ ਸੌ ਤੇਰ੍ਹਾਂ ਤੋਂ ਲੈ ਕੇ ਵੀਹ ਸੌ ਵੀਹ ਸੌ ਬਾਰਾਂ ਤੋਂ ਵੀਹ ਸੌ ਤੇਰ੍ਹਾਂ ਤੱਕ, ਪੰਦਰਾਂ ਤੱਕ ਮੈਂ ਪ੍ਰਿੰਸੀਪਲ ਵੀ ਰਿਹਾ, ਆਫੀਸ਼ੀਏਟਿੰਗ ਪ੍ਰਿੰਸੀਪਲ, ਔਰ ਕਾਲਜ ਦੇ ਵਾਸਤੇ ਕਾਫੀ ਕੰਮ ਕੀਤਾ, ਐਜੂਕੇਸ਼ਨ ਦੇ ਫੀਲਡ ਵਿੱਚ ਵੀ ਕਾਫੀ ਕੰਮ ਕੀਤਾ।
ਪ੍ਰਿੰਸੀਪਲ ਵੀ ਰਹੇ। ਸਰ, ਹੁਣ ਮੈਰਿਜ ਤੋਂ ਬਾਅਦ ਪਰਿਵਾਰ 'ਚ ਕੌਣ ਕੌਣ ਹੈ, ਥੋੜ੍ਹਾ ਉਹ ਵੀ ਦੱਸ ਦਈਏ।
ਮੇਰੀ ਵਾਈਫ, ਮੇਰੀ ਬੇਟੀ, ਸਾਡਾ ਤਿੰਨ ਬੰਦਿਆਂ ਦਾ ਪਰਿਵਾਰ ਹੈ। ਬੇਟੀ ਮੈਰਿਡ ਹੈ ਔਰ ਉਹਦਾ ਇੱਕ ਦਸ ਸਾਲ ਦਾ ਬੇਟਾ ਹੈਗਾ, ਅਤੇ ਦੋਨੋਂ ਹੀ ਹਸਬੈਂਡ ਵਾਈਫ, ਮੇਰੀ ਬੇਟੀ ਔਰ ਉਹਦਾ ਜਿਹੜਾ ਹਸਬੈਂਡ ਹੈ ਉਹ ਕੰਪਿਊਟਰ ਇੰਜੀਨੀਅਰ ਹੈਗੇ ਆ।
ਅਨਿਲ ਜੀ, ਕੈਮਰਾ ਮੇਰਾ ਨਾਲ ਨਾਲ ਦਿਖਾਏਗਾ, ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ ਸਕਰੀਨ 'ਤੇ ਅਸੀਂ। ਇਹ ਇੰਨੀਆਂ ਕਿਤਾਬਾਂ ਨੇ, ਆਈਡੀਆ ਹੈ ਕਿ ਕਿੰਨੀਆਂ ਕੁ ਕਿਤਾਬਾਂ ਨੇ? ਸਭ ਤੋਂ ਪੁਰਾਣੀ ਕਿਤਾਬ ਥੋੜ੍ਹੀ ਸ਼ੋਅ ਕਰੋਗੇ, ਕਿਹੜੀ ਕਿਤਾਬ ਸਰ?
ਹਾਂ ਹਾਂ, ਸਭ ਤੋਂ ਪੁਰਾਣੀ ਕਿਤਾਬ ਮੇਰੇ ਕੋਲ ਵਾਲਮੀਕੀ ਰਮਾਇਣ ਹੈਗੀ ਹੈ, ਇਹ ਉੱਨੀ ਸੌ ਚੌਦਾਂ ਦੀ, ਉੱਨੀ ਸੌ ਪੰਦਰਾਂ ਦੀ ਹੈ। ਤੋ ਇਹ ਵੀ ਇੱਦਾਂ ਹੀ ਬੁੱਕ ਸ਼ਾਪਸ ਉੱਤੇ ਘੁੰਮਦੇ ਰਹਿੰਦੇ ਹਾਂ, ਕਿਧਰੇ ਪੁਰਾਣੀਆਂ ਚੀਜ਼ਾਂ ਦੀ ਉਹਨਾਂ ਵਿੱਚੋਂ ਇਹ ਮਿਲ ਜਾਂਦੀ ਹੈ ਅਤੇ ਕਲੈਕਸ਼ਨ ਵਿੱਚ ਆ ਜਾਂਦੀ। ਇਹਦੇ ਬਾਅਦ ਉੱਨੀ ਸੌ ਸੋਲਾਂ ਦੀ ਮੇਰੇ ਕੋਲ ਭਗਵਤ ਗੀਤਾ ਵਾ, ਬਾਲ ਗੰਗਾਧਰ ਤਿਲਕ ਦੀ, ਉਹ ਵੀ ਪੁਰਾਣੀਆਂ ਇਹੀ ਹੈਗੀਆਂ ਦੋ।
ਇੱਕ ਇਹ ਬੁੱਕ ਬੜੀ ਪਿਆਰੀ ਹੈ, ਮੁਗਲੇ ਆਜ਼ਮ, ਇਹ ਫਿਲਮ ਬਹੁਤ ਹਿੱਟ ਹੋਈ ਸੀ।
ਹਾਂ, ਇਹ ਮੁਗਲੇ ਆਜ਼ਮ, ਹਾਂ ਹਾਂ, ਇਹ ਮੈਂ ਖਰੀਦ ਲੈਂਦਾ ਹੁੰਦਾ। ਤਾਂ ਉਸ ਵਕਤ ਅਸੀਂ ਕੀਮਤ ਨਹੀਂ ਦੇਖਦੇ ਬੁੱਕ ਦੀ, ਬਸ ਇੱਕ ਨਸ਼ਾ ਜਿਹਾ ਆ ਜਾਂਦਾ, ਪਤਾ ਨਹੀਂ ਕਿਉਂ ਬੁੱਕ ਨੂੰ ਦੇਖ ਕੇ ਮੈਨੂੰ ਇੱਕ ਨਸ਼ਾ ਆ ਜਾਂਦਾ, ਮੈਂ ਖਰੀਦ ਲੈਂਦਾ। ਪ੍ਰਾਈਸ ਉਸ ਵਕਤ ਵੀ ਜ਼ਿਆਦਾ ਹੁੰਦਾ ਇਹਦਾ, ਮੇਰੇ ਖਿਆਲ ਸਾਢੇ ਛੇ ਸੌ ਪ੍ਰਾਈਸ ਹੋਣਾ, ਪਰ ਚਲੋ ਦਿੱਤੇ ਗਏ, ਸ਼ਿਵ ਜੀ ਦੇਈ ਜਾਂਦੇ ਪਏ, ਆਪਾਂ ਖਰੀਦੀ ਜਾਂਦੇ ਪਏ ਹਾਂ। ਹਾਂ
ਕਿਸ ਕਿਸ ਟੋਪਿਕ ਦੀ ਜ਼ਿਆਦਾ ਕਿਤਾਬ ਇੱਥੇ ਰੱਖੀ ਹੈ ਜਾਂ ਪੜ੍ਹਨ ਦੇ ਸ਼ੌਂਕ ਹੋ, ਕਿੱਦਾਂ ਦੀ ਕਿਤਾਬਾਂ ਹੈ, ਇਤਿਹਾਸਕ ਨੇ ਜਾਂ ਕੋਈ ਹੋਰ ਕਿਤਾਬਾਂ ਨੇ ਜਾਂ ਸਟੋਰੀਆਂ ਨੇ ਜਾਂ ਫਿਲਮਾਂ ਦੀਆਂ ਕਿਤਾਬਾਂ, ਕਿਸ ਤਰ੍ਹਾਂ ਦੀਆਂ ਕਿਤਾਬਾਂ?
ਹਾਂ, ਇਹ ਬਹੁਤ ਵਾਈਡ ਕਲੈਕਸ਼ਨ ਹੈ। ਸ਼ੁਰੂਆਤ ਜੇ ਕਰੀਏ, ਧਾਰਮਿਕ ਸਾਰੇ ਵੇਦ ਸਾਰੇ ਹੈਗੇ ਆ, ਗੀਤਾ ਕਮੈਂਟਰੀ, ਚਾਰ ਪੰਜ ਕਮੈਂਟਰੀ ਗੀਤਾ ਦੀਆਂ ਹੋਣਗੀਆਂ, ਕੁਰਾਨ ਵੀ ਰੱਖੇ ਦਾ, ਬਾਈਬਲ ਵੀ ਰੱਖੀ ਦੀ ਹੈ, ਹੋਰ ਵੀ ਜੋ ਕੁਝ ਵੀ ਜਿਹੜੇ ਸਾਡੇ ਇਹਦੇ ਬਾਅਦ ਵਿਵੇਕਾਨੰਦ ਜੀ ਆਏ, ਮਹਰਿਸ਼ੀ ਦਇਆਨੰਦ ਆਏ, ਸਤਿਆਰਥ ਪ੍ਰਕਾਸ਼, ਇਹ ਸਾਰਾ ਕੁਝ ਅਸੀਂ ਰੱਖਦੇ ਹਾਂ। ਕਿਉਂ ਕਿਸੇ ਨੂੰ ਕਿਸੇ ਵੀ ਬੁੱਕ ਦੀ ਜ਼ਰੂਰਤ ਪੈ ਜਾਂਦੀ ਹੈ ਉਹ। ਫਿਰ ਸਾਡੇ ਕੋਲ ਹਿਸਟਰੀ ਦੀਆਂ ਬੁੱਕਸ ਹੈਗੀਆਂ ਭਈ ਆਪਣੀ Indian history, world history, world wars, ਇਹ ਤੇ ਹਿਸਟਰੀ, ਪੋਲੀਟੀਕਲ ਸਾਇੰਸ ਵੀ, ਔਰ ਬਾਕੀ ਕਲੈਕਸ਼ਨ ਡਿਕਸ਼ਨਰੀ ਦੀ ਬਹੁਤ ਹੈ।
ਜੇ ਕਿਸੇ ਨੇ ਬੁੱਕ ਪੜ੍ਹਨੀ ਹੋਏ, ਕੋਈ ਵੀ ਬੁੱਕ ਪੜ੍ਹਨੀ ਹੋਏ, ਤੁਹਾਡੇ ਨਾਲ ਕੰਟੈਕਟ ਜੇ ਕੋਈ ਕਰਦਾ ਹੈ ਤੇ ਕੀ ਉਹਨੂੰ ਫਿਰ ਕਰਨਾ ਪੈਂਦਾ? ਇੱਥੇ ਆ ਕੇ ਮੈਂ ਬੁੱਕ ਲੈ ਕੇ ਜਾਣੀ ਆ, ਪੜ੍ਹਨੀ ਆ, ਹਫ਼ਤਾ ਦਸ ਦਿਨ ਰੱਖਣੀ ਆ ਜਾਂ ਮਹੀਨਾ ਰੱਖਣੀ ਆ, ਕੀ ਤੁਸੀਂ ਕਰਦੇ ਹੋ?
ਹਾਂ, ਪਹਿਲੇ ਤਾਂ ਮੈਂ ਉੱਦਾਂ ਹੀ ਦੇ ਦਿੰਦਾ ਹੁੰਦਾ ਸੀਗਾ, ਫਿਰ ਦੇਖਿਆ ਵੀ ਬੁੱਕ ਗਈ, ਆਈ ਨਹੀਂ ਵਾਪਸ, ਤਾਂ ਉਹ ਥੋੜ੍ਹਾ ਜਿਹਾ ਮੈਨੂੰ ਫੀਲ ਹੁੰਦਾ, ਇਹਨਾਂ ਨਾਲ ਮੇਰਾ ਲਗਾਅ ਬਹੁਤ ਹੈ ਵੀ ਕੋਈ ਲੈ ਜਾਂਦਾ ਜਾਂ ਕੋਈ ਇੱਥੇ ਬੈਠਾ ਬੈਠਾ ਹੀ ਉਹਨੂੰ ਪੇਜਾਂ ਨੂੰ, ਕਈਆਂ ਨੂੰ ਆਦਤ ਹੁੰਦੀ ਹੈ ਨਾ ਮੋੜਨ ਦੀ, ਮੇਰੇ ਦਿਲ ਨੂੰ ਕੁਛ ਹੁੰਦਾ ਵੀ ਇਹ ਕੀ ਕਰ ਰਿਹਾ। ਫਿਰ ਮੈਂ ਟੋਕ ਵੀ ਦਿੰਦਾ ਕਈ ਵਾਰੀ। ਔਰ ਹੁਣ ਇਹ ਪ੍ਰਿੰਸੀਪਲ ਬਣਾ ਲਿਆ ਵੀ ਜੇ ਕਿਸੇ ਨੇ ਬੁੱਕ ਲੈਣੀ ਹੈ, ਪੰਜ ਸੌ ਰੁਪਇਆ ਡਿਪੋਜ਼ਿਟ ਕਰਾ ਜਾਏ, ਫਿਰ ਲੈ ਲੈ, ਅਦਰਵਾਈਜ਼ ਬੁੱਕ ਦਾ ਸਬਸਟੀਟਿਊਟ ਹੋਣੀ ਨਹੀਂ। ਔਰ ਪੰਜ ਸੌ ਦੀ ਖਾਤਰ ਉਹ ਆਏਗਾ ਤੇ ਬੁੱਕ ਵਾਪਸ ਦੇ ਜਾਏਗਾ।
ਤੁਸੀਂ ਯੋਗਾ ਗੁਰੂ ਵੀ ਹੋ ਔਰ ਯੋਗਾ ਵੀ ਸਿਖਾਉਂਦੇ ਹੋ, ਉਸ ਤੋਂ ਇਲਾਵਾ ਇੰਨੀਆਂ ਕਿਤਾਬਾਂ, ਕਿੰਨਾ ਕੁ ਟਾਈਮ ਕਿਤਾਬਾਂ ਵਾਸਤੇ ਕੱਢ ਲੈਂਦੇ ਹੋ, ਯੋਗਾ ਵਾਸਤੇ ਕੱਢ ਲੈਂਦੇ ਹੋ? ਦਿਨਚਰਿਆ ਕੀ ਹੈ? ਕਿਉਂਕਿ ਇੰਨੀ ਉਮਰ 'ਚ ਜਾ ਕੇ ਇੱਕ ਵਧੀਆ ਫਿਟਨੈਸ ਰੱਖਣੀ, ਪੜ੍ਹਨਾ ਔਰ ਚੱਲਣਾ ਫਿਰਨਾ ਸਾਰਾ ਕੁਝ, ਜਿਹਨੂੰ ਮੈਂ ਕਹਾਂ ਪੰਜਾਬੀ 'ਚ ਵੀ ਕਾਇਮ ਰਹਿਣਾ ਬਿਲਕੁਲ। ਹਰ ਕੋਈ ਚਾਹੇਗਾ ਕਿ ਸਭ ਤੋਂ ਪਹਿਲਾਂ ਦਿਨਚਰਿਆ ਵੇਖੀਏ ਪ੍ਰੋਫੈਸਰ ਸਾਹਿਬ ਦੀ, ਕਿੰਨੇ ਵਜੇ ਉੱਠਦੇ ਹੋ ਤੇ ਦੇਰ ਰਾਤ ਤੱਕ ਕਿੰਨੇ ਵਜੇ ਸੌਂਦੇ ਹੋ ਤੇ ਕੀ ਕਰਦੇ ਹੋ, ਇਹ ਵੀ ਥੋੜ੍ਹਾ ਦੱਸੀਏ। ਹਾਂਜੀ।
ਮੈਂ ਸਵੇਰੇ ਸਾਢੇ ਤਿੰਨ ਉੱਠਦਾ ਜੀ। ਫਿਰ ਆਪਣਾ ਜਿਹੜਾ ਵੀ ਸਵੇਰੇ ਆਪਣੇ ਮਾਰਨਿੰਗ ਰੂਟੀਨ, ਪਾਣੀ ਪੀਣਾ, ਸ਼ੇਵ, ਨਹਾ ਧੋ ਕੇ ਸਾਢੇ ਚਾਰ ਅਸੀਂ ਘਰੋਂ ਨਿਕਲ ਜਾਣਾ, ਪ੍ਰੇਅਰ ਕਰ ਲਈ ਘਰ ਵਿੱਚ ਅਤੇ ਫਿਰ ਆਪਣੀ ਕਲਾਸ ਲੱਗਦੀ ਹੈ ਯੋਗ ਦੀ, D A V primary school Nehru, outside Nehru gate.
ਕੀ ਕਰਦੇ?
ਉੱਥੇ ਅਸੀਂ ਸਵਾ ਪੰਜ ਤੋਂ ਸਵਾ ਛੇ ਕਲਾਸ ਲਗਾਉਂਦੇ ਹਾਂ। ਫਿਰ ਸਾਢੇ ਕੁ ਛੇ, ਪੌਣੇ ਸੱਤ ਘਰ ਆ ਜਾਂਦੇ ਹਾਂ ਅਤੇ ਥੋੜ੍ਹਾ ਚਾਹ ਪੀਤੀ, ਬ੍ਰੇਕਫਾਸਟ ਕੀਤਾ। ਫਿਰ ਮੈਂ ਅੱਜ ਕੱਲ੍ਹ R R Bawa D A V college for girls, ਉੱਥੇ ਦੋ ਘੰਟੇ ਪੜ੍ਹਾਉਣ ਚਲਾ ਜਾਂਦਾ ਅਤੇ ਫਿਰ ਵਾਪਸ ਆ ਗਏ। ਫਿਰ ਬੁੱਕ ਕੋਈ ਨਾ ਕੋਈ ਕੱਢ ਲਈ ਜਿੱਥੇ ਮੇਰਾ ਮਨ ਲੱਗੇ ਦਾ ਅਤੇ ਉਹ ਪੜ੍ਹ ਕੇ ਸ਼ਾਮ ਹੋ ਜਾਂਦੀ ਹੈ। ਸ਼ਾਮੀ ਵੀ ਸਾਡੀਆਂ ਕਲਾਸਾਂ ਕਾਫੀ ਲੱਗਦੀਆਂ, ਫਿਰ ਕਿਸੇ ਹੋਰ ਕਲਾਸ ਵਿੱਚ ਚਲੇ ਜਾਈਦਾ। ਅਤੇ
ਕਿਤਾਬਾਂ ਨਾਲ ਨਾਲ ਇਹ ਵੀ ਜਾਣਕਾਰੀ ਲਈ ਕਿ ਇੰਨਾ ਫਿੱਟ ਰਹਿਣਾ ਕੀ ਇਹ ਯੋਗਾ ਦਾ ਕਮਾਲ ਹੈ ਜਾਂ ਖਾਣ ਪੀਣ ਦਾ ਬੜਾ ਪਰਹੇਜ਼ ਹੈ ਜਾਂ ਡਿਸਪਲਿਨ 'ਚ ਰਹਿਣਾ? ਕਿਉਂਕਿ ਇੰਨੀ ਉਮਰ 'ਚ ਮੈਂ ਵੇਖਿਆ ਜਾ ਕੇ ਕਈ ਤਾਂ ਕਹਿੰਦੇ ਮੇਰੇ ਗੋਡੇ ਦਰਦ ਹੁੰਦੇ, ਉੱਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ।
ਪਹਿਲੇ ਤਾਂ ਇਹ ਮਾਲਕ ਦੀ ਤਾਂ ਕਿਰਪਾ ਹੈ ਹੀ ਹੈ, ਪਰ ਆਹ ਜਿਹੜੇ ਕੁਛ ਮੇਰੇ ਵਿੱਚ ਗੁਣ ਜਿਹੜੇ ਉਹ ਮਾਲਕ ਨੇ ਚੁੱਪ ਚਪੀਤੇ ਪਾ ਦਿੱਤੇ। ਮੇਰੇ ਕੋਲ ਵਹੀਕਲ ਨਹੀਂ ਹੈ, ਮੈਂ ਪੈਦਲ ਬਹੁਤ ਚੱਲਦਾ ਵਾਂ। ਮੈਨੂੰ ਬਹੁਤ ਫਾਇਦਾ ਹੋਇਆ ਪੈਦਲ ਚੱਲਣ ਦਾ। ਜਿਹੜੇ ਪਹਿਲੇ ਮਜ਼ਾਕ ਕਰਦੇ ਹੁੰਦੇ ਸੀ ਕਦੀ ਭਈ ਆ ਪੈਦਲ ਤੁਰਦਾ ਪਿਆ, ਉਹੀ ਅੱਜ ਕਹਿੰਦੇ ਭਈ ਤੇਰੀ ਫਿਟਨੈਸ ਦਾ ਇਹੀ। ਦੂਸਰਾ ਯੋਗ, ਤੀਸਰਾ ਮੇਰਾ ਪ੍ਰੋਫੈਸ਼ਨ। ਬੱਚੇ ਮੈਂ ਕਿਉਂ ਪੜ੍ਹਾਉਂਦਾ ਪਿਆ? ਮੇਰੇ ਬੱਚੇ ਮੈਨੂੰ ਖੁਸ਼ ਰੱਖਦੇ ਆ। ਜਦੋਂ ਵੀ ਕਲਾਸ ਵਿੱਚ ਜਾਂਦਾ, ਬੱਚਿਆਂ ਦੇ ਸਮਾਈਲਿੰਗ ਫੇਸਿਸ ਉਹ ਦੇਖ ਕੇ ਆਪਣੇ ਆਪ ਨੂੰ ਵੀ ਖੁਸ਼ੀ ਆਉਂਦੀ ਹੈ। ਔਰ ਪੜ੍ਹਾਉਣ ਦੇ ਵਿੱਚ ਕਿਉਂ ਮੇਰੇ ਮੇਰੇ ਖਿਆਲ ਫੋਰਟੀ ਏਟ ਫੋਰਟੀ ਨਾਈਨ years ਹੋ ਗਏ ਟੀਚਿੰਗ ਦੇ, ਔਰ ਬੱਚੇ ਵੀ ਮੈਨੂੰ ਮੈਂ ਆਪਣਾ ਮਨ ਨੂੰ ਖੁਸ਼ ਰੱਖਦੇ ਆ ਮੇਰੇ। ਤਾਂ ਇਹ ਤਿੰਨ ਫੈਕਟਰਸ ਮੈਨੂੰ ਬਹੁਤ ਹੈ। ਔਰ ਖਾਣ ਪੀਣ ਦਾ ਵੀ ਮੈਂ ਕਾਫੀ, ਜੇ ਮੈਂ ਦਰਸ਼ਕਾਂ ਨੂੰ ਦੱਸਾਂ, ਪਾਣੀ ਦੇ ਦਸ ਗਿਲਾਸ ਜ਼ਰੂਰ ਪੀਂਦਾ ਵਾਂ, ਰਾਤ ਦੀ ਰੋਟੀ ਬਹੁਤ ਜਲਦੀ ਖਾ ਲੈਂਦਾ ਵਾਂ, ਇਹ ਮੈਨੂੰ ਫਾਇਦਾ ਦੇ ਰਿਹਾ।
ਸਰ, ਇੱਥੇ ਮੈਂ ਤੁਹਾਡੀ ਗੱਲ ਚੋਂ ਗੱਲ ਕੱਢੀ ਆ। ਸਾਡੀ ਸੁਸਾਇਟੀ ਦਾ, ਸਾਡੇ ਸਮਾਜ ਦਾ ਇਹ ਕੰਮ ਬਣ ਗਿਆ ਕਿ ਜੇ ਕੋਈ ਪੈਦਲ ਚੱਲਦਾ, ਉਹਨੂੰ ਪਛੜਿਆ ਸਮਝਿਆ ਜਾਂਦਾ, ਉਹਨੂੰ ਇੱਕ ਕਿਸਮ ਨਾਲ ਗਰੀਬ ਸਮਝਿਆ ਜਾਂਦਾ ਜਾਂ ਉਹਨੂੰ ਕੰਜੂਸ ਸਮਝਿਆ ਜਾਂਦਾ। ਜਿਹੜੇ ਗੱਡੀਆਂ 'ਚ ਫਿਰਦੇ ਆ, ਮੋਟਰਸਾਈਕਲ ਮਹਿੰਗੀਆਂ 'ਤੇ ਫਿਰਦੇ ਆ, ਉਹਨਾਂ ਲੋਕੀ ਜ਼ਿਆਦਾ ਜੁੜ ਕੇ ਬਹਿੰਦੇ ਆ। ਥੋੜ੍ਹਾ ਇਹ ਵੀ ਅੱਜ ਗਿਆਨ ਦੇਣਾ, ਤੁਸੀਂ ਪੈਦਲ ਫਿਰਦੇ ਹੋ, ਫਿੱਟ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਲੋਕ ਬਹੁਤ ਜ਼ਿਆਦਾ ਬਾਈਕ ਯੂਜ਼ ਕਰਦੇ ਆ, ਲੋਕਲ ਗੱਡੀਆਂ ਯੂਜ਼ ਕਰਦੇ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਪਣੀ ਜ਼ਿੰਦਗੀ ਜੀਵੀ, ਸਮਾਜ ਦੀ ਵਾਹਵਾਹੀ ਤੋਂ ਮੈਂ ਕੁਛ ਨਹੀਂ ਲੈਣਾ। ਮੈਂ ਆਪਣੀ ਜ਼ਿੰਦਗੀ ਮੈਨੂੰ ਦਿੱਤੀ ਪਰਮਪਿਤਾ ਪਰਮਾਤਮਾ ਨੇ, ਮੈਂ ਉਹਨੂੰ ਆਪਣੇ ਤਰੀਕੇ ਨਾਲ ਜੀਣਾ ਵਾ। ਮੈਂ ਪੈਦਲ ਹੀ ਚੱਲਿਆ, ਹੁਣ ਵੀ ਚੱਲਦਾ ਜਾਵਾਂਗਾ। ਮੈਂ ਸੱਤਰਵਾਂ ਸੱਤਰ ਸਾਲ ਪੂਰੇ ਕੀਤੇ ਸੀਗੇ, ਮੈਂ ਬਰਥਡੇ ਮਨਾਇਆ ਪਿੱਛੇ ਚੌਵੀ ਜੂਨ ਨੂੰ, ਤੋ ਸਾਰੇ ਮੇਰੇ ਪਰਿਵਾਰ ਦੇ ਜਿੰਨੇ ਵੀ ਮੈਂਬਰ ਸੀਗੇ, ਸਾਰੇ ਮੇਰੇ ਨਾਲ ਸੀਗੇ। ਤੋ ਫਿਟ ਰਹਿਣਾ ਤੇ ਅੱਛਾ ਹੀ ਹੈ।
ਇਹ ਹੁਣ ਮੈਂ ਥੋੜ੍ਹੀਆਂ ਬੜੀਆਂ ਮਹਿੰਗੀਆਂ ਜੇ ਕਹੀਏ, ਮਹਾਤਮਾ ਬੁੱਧ ਜੀ ਲੇਟੇ ਹੋਏ ਆ, ਇਹ ਕਿੱਥੋਂ ਲਈ ਤੁਸੀਂ?
ਹਾਂਜੀ ਹਾਂਜੀ, ਲੇਟੇ ਹੋਏ, ਹਾਂ।
ਇਹ ਸ਼ੌਂਕ ਕਿੱਦਾਂ ਪੈਂਦਾ ਕਿ ਇਹ ਵੀ ਚੀਜ਼ਾਂ ਰੱਖਣੀਆਂ ਕੋਲ?
ਹਾਂ, ਇਹ ਸ਼ੌਕ ਮੇਰੀ ਮਾਤਾ ਸ਼੍ਰੀਮਤੀ ਕਮਲਾ ਰਾਣੀ ਗੁਪਤਾ, ਉਹਨਾਂ ਦਾ ਜਿਹੜਾ ਸੀਗਾ। ਮੈਂ ਜਲੰਧਰ ਗਿਆ, ਅਸੀਂ ਜਲੰਧਰ ਦੇ ਰਹਿਣ ਵਾਲੇ ਹਾਂ, ਅਤੇ ਮੈਂ ਇੱਕ ਮੂਰਤੀ ਦੇਖੀ ਅਤੇ ਮੈਂ ਘਰ ਆ ਗਿਆ ਅਤੇ ਵੈਸੇ ਹੀ ਬੈਠਾ ਫੇਰ ਗੱਲ ਕੀਤੀ ਮਦਰ ਨਾਲ। ਮੈਂ ਕਿਹਾ ਇੱਕ ਮੂਰਤੀ ਮਿਲਦੀ ਪਈ ਸੀ, ਉਹ ਇੱਕ ਸੌ ਅੱਸੀ ਰੁਪਏ ਮੰਗਦਾ ਪਿਆ ਸੀ, ਮੈਂ ਲਈ ਨਹੀਂ। ਅਤੇ ਮੇਰੀ ਮਦਰ ਨੇ, ਉਹ ਕਹਿੰਦੇ ਫੜ ਮੇਰੇ ਕੋਲੋਂ, ਜਾ ਲੈ ਕੇ ਆ, ਆਪਣਾ ਮਨ ਕਿਉਂ ਛੋਟਾ ਕਰਦਾ। ਉਹ ਸ਼ਾਇਦ ਉਹਨਾਂ ਦੀ ਉਹ ਮੂਰਤੀ ਜਿਹੜੀ ਮੈਂ ਖਰੀਦੀ ਇੱਕ ਸੌ ਅੱਸੀ ਰੁਪਏ ਦੀ, ਉਹਦੇ ਨਾਲ ਹੀ ਇਹ ਸਾਰਾ ਕੁਛ ਸੀ। ਫਿਰ ਬੜੀਆਂ ਜਗ੍ਹਾ 'ਤੇ ਜਾਂਦੇ ਹਾਂ, ਕਦੀ ਅੰਮ੍ਰਿਤਸਰ, ਕਦੀ ਜਲੰਧਰ, ਕਦੀ ਘਰ ਆ ਕੇ ਵੀ ਦੇ ਜਾਂਦੇ ਆ, ਤੋ ਇੱਦਾਂ ਕਲੈਕਸ਼ਨ ਬਣਦੀ ਗਈ।
ਇਹ ਪੈਸੇ ਫਿਰ ਕੋਲੋਂ ਖਰਚਦੇ ਹੋ? ਪਰਿਵਾਰ ਕਹਿੰਦਾ ਨਹੀਂ ਕਿ ਕਿਹੜੇ ਕੰਮਾਂ 'ਚ ਪੈ ਗਏ ਹੋ?
ਹਾਂ, ਉਹ ਤੇ
ਮਤਲਬ ਵੀ ਇਹ ਕਿਹੜੇ ਕੰਮ, ਕਿਤਾਬਾਂ ਇਕੱਠੀਆਂ ਕਰ ਲਈਆਂ, ਇਹ ਤਸਵੀਰਾਂ ਇਕੱਠੀਆਂ ਕਰ ਲਈਆਂ, ਫੋਟੋਆਂ ਇਕੱਠੀਆਂ ਕਰ ਲਈਆਂ। ਕਦੀ ਘਰ 'ਚ ਮਤਲਬ ਛੋਟੀ ਮੋਟੀ ਨੋਕ ਝੋਕ ਨਹੀਂ ਹੁੰਦੀ?
ਨੋਕ ਝੋਕ ਤੇ ਹੋਏਗੀ ਜੇ ਉਹ ਇੱਥੇ ਰਹਿਣਗੇ, ਉਹ ਰਹਿੰਦੇ ਨਹੀਂ ਆ, ਮੈਂ ਇਕੱਲਾ ਹੀ ਰਹਿਣਾ ਪਿਆ। ਨੋਕ ਝੋਕ ਦਾ ਆਉਂਦੇ ਆ, ਹਾਂ ਆਹੋ ਕਿਹੜਾ, ਹਾਂ ਉਹ ਬਸ ਮੂੰਹ ਥੋੜ੍ਹਾ ਬਣਾ ਕੇ ਹੀ ਉਹ ਦਿਨ ਕੱਟ ਲੈਂਦੇ ਆ, ਭਈ ਆ ਕੀ ਆ ਕੀ ਆ ਕੀ, ਹਰ ਵਾਰੀ ਨਵੀਂ ਚੀਜ਼ ਕੋਈ ਨਾ ਕੋਈ ਦੇਖ ਲੈਂਦੇ ਆ।
ਨਹੀਂ, ਕਦੀ ਕਦੀ ਹੋਮ ਮਿਨਿਸਟਰ ਗੇੜਾ ਦੇ ਗੇੜਾ ਰੇਟ 'ਤੇ ਵੱਜ ਜਾਂਦੀ।
ਅਤੇ ਪਰ ਮੈਂ ਟਲਦਾ ਨਹੀਂ ਆਪਣੇ ਕੰਮ ਤੋਂ, ਮੈਂ ਨਹੀਂ ਟਲਦਾ, ਮੈਂ ਖਰੀਦੀ ਮੈਨੂੰ ਮਜ਼ਾ ਆਉਂਦਾ ਮਤਲਬ ਜੇ।
ਇਹ ਥੋੜ੍ਹੀਆਂ ਚਿੱਠੀਆਂ ਵੇਖ ਲਈਏ, ਮੇਰੇ ਖਿਆਲ ਨਾਲ ਦਰਸ਼ਕ ਇਹ ਵੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਹੀ ਵੇਖਣਗੇ।
ਹਾਂਜੀ ਹਾਂਜੀ,
ਮੈਂ ਤਾਂ ਆਪ ਪਹਿਲੀ ਵਾਰੀ ਵੇਖੀਆਂ, ਪਤਾ ਨਹੀਂ ਕਿੰਨੀਆਂ ਪੁਰਾਣੀਆਂ ਚਿੱਠੀਆਂ ਵਾ, ਔਰ ਕਈਆਂ ਨੇ ਬੜੇ ਪਿਆਰ ਨਾਲ ਇੱਕ ਦੂਜੇ ਨੂੰ ਲਿਖੀਆਂ ਹੋਣਗੀਆਂ ਪਰਿਵਾਰਾਂ ਨੂੰ।
ਹਾਂ ਹਾਂ,
ਪਰ ਮੈਂ ਥੋੜ੍ਹਾ ਸ਼ੋਅ ਕਰਦਾ, ਇਹ ਹੁਣ ਪ੍ਰੋਫੈਸਰ ਸਾਹਿਬ ਕੋਈ ਨੌਲੇਜ ਲਵਾਂਗੇ ਕਿ ਕਿੰਨੀ ਕੁ ਪੁਰਾਣੀ ਚਿੱਠੀ ਹੈ। ਅਤੇ ਪ੍ਰੋਫੈਸਰ ਸਾਹਿਬ, ਥੋੜ੍ਹਾ ਦੱਸੀਏ ਇਹਦੇ ਬਾਰੇ ਵੀ।
ਹਾਂ, ਇਹ ਕੁਈਨ ਵਿਕਟੋਰੀਆ ਦਾ ਪੀਰੀਅਡ ਸੀਗਾ ਅਠਾਰਾਂ ਸੌ ਚਾਲੀ ਤੋਂ ਲੈ ਕੇ ਉੱਨੀ ਸੌ ਤੱਕ। ਇਹ ਸਾਰੀਆਂ ਲੈਟਰਸ ਅਠਾਰਾਂ ਸੌ ਚਾਲੀ ਤੋਂ ਲੈ ਕੇ ਉੱਨੀ ਸੌ, ਬ੍ਰਿਟਿਸ਼ ਐਮਪਾਇਰ ਸੀਗਾ ਉਦੋਂ, ਉਸ ਟਾਈਮ ਦੇ ਵਿੱਚ ਇਹ ਵਾਲੀਆਂ ਯੂਜ਼ ਹੁੰਦੀਆਂ ਸੀਗੀਆਂ। ਔਰ ਮੇਰੇ ਕੋਲ ਜਾਰਜ ਦੀਆਂ ਵੀ ਹੈ, ਐਡਵਰਡ ਦੀਆਂ ਵੀ ਹੈ, ਪਰ ਓਲਡੈਸਟ ਇਹੀ ਹੈਗੀ ਆ ਜਿਹਦੇ ਵਿੱਚ ਅਠਾਰਾਂ ਸੌ ਤੁਹਾਨੂੰ ਪੈਂਹਠ ਦੀ ਵੀ ਚਿੱਠੀ ਮਿਲ ਜਾਏਗੀ, ਅਠਾਰਾਂ ਸੌ ਨੱਬੇ ਦੀ ਵੀ ਮਿਲ ਜਾਏਗੀ। ਔਰ ਇਹਨਾਂ ਦੀ ਲੈਂਗੁਏਜ ਸਾਨੂੰ ਸਮਝ ਨਹੀਂ ਆਉਂਦੀ ਕੀ ਲਿਖਦੇ ਆ, ਤੋ ਇਹ ਇਹ ਵੀ ਕਲੈਕਸ਼ਨ ਦਾ ਇੱਕ ਮੁੱਦਾ ਬਣ ਜਾਂਦਾ ਵਾ।
ਇੱਕ ਮੈਂ ਕੋਇਨ ਸਿੱਕੇ ਵਿਖਾਉਣਾ ਚਾਹੁੰਦਾ, ਕਾਈਂਡਲੀ ਫੜਾਇਓ, ਕਿਉਂਕਿ ਕਲੈਕਸ਼ਨ ਹੀ ਇੰਨੀ ਕਿ ਮੇਰੇ ਖਿਆਲ ਨਾਲ ਚਾਰ ਪੰਜ ਜਣਿਆਂ ਦੇ ਹੈਲਪ ਵਾਸਤੇ ਚਾਹੀਦੇ ਹੀ ਆ।
ਹਾਂਜੀ ਹਾਂਜੀ, ਤਦੇ ਮੈਂ ਬੁਲਾ ਲਿਆ ਸੀ।
ਪ੍ਰੋਫੈਸਰ ਸਾਹਿਬ, ਤੁਹਾਡੇ
ਇਹ ਨਾ ਇਹ ਕੁਈਨ ਵਿਕਟੋਰੀਆ ਦੇ ਕੋਇਨਸ ਹੈਗੇ ਆ ਜੀ। ਕੁਈਨ ਵਿਕਟੋਰੀਆ ਜਿਹਦੀਆਂ ਅਸੀਂ ਲੈਟਰਸ ਦੇਖੀਆਂ, ਇਹ ਉਦੋਂ ਸ਼ੁਰੂ ਹੋਇਆ ਇਹ ਅਠਾਰਾਂ ਸੌ ਬਾਸਠ ਤੋਂ, ਜਦੋਂ ਐਮਪ੍ਰੈਸ ਬਣ ਗਈ ਕੁਈਨ, ਉਹ ਉਸ ਟਾਈਮ ਤੋਂ ਇਹਦੇ ਜਿਹੜੇ ਕੋਇਨ ਛਪਣੇ ਸ਼ੁਰੂ ਹੋ ਗਏ। ਔਰ ਕਲੈਕਸ਼ਨ ਇਹ ਸਾਰੀ ਬਣਾ ਲਈ ਔਰ ਨਾਲ ਅਸੀਂ ਈਅਰ ਵੀ ਲਿਖ ਦਿੱਤਾ ਤੇ ਇਹ ਸਾਡਾ।
ਪ੍ਰੋਫੈਸਰ ਸਾਹਿਬ, ਸੰਪਰਕ ਨਹੀਂ ਕੀਤਾ ਕਦੀ ਕਿਸੇ ਵਿਭਾਗ ਨੇ, ਪੁਰਾਤਨ ਵਿਭਾਗ ਨੇ, ਕਿ ਪ੍ਰੋਫੈਸਰ ਸਾਹਿਬ ਤੇ ਆਪ ਖਾਨ ਨੇ ਤੇ ਇਹਨਾਂ ਕੋਲ ਜਾ ਕੇ ਮਿਲਣਾ ਚਾਹੀਦਾ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਮਿਊਜ਼ੀਅਮ 'ਚ ਹੁੰਦੀਆਂ, ਇਹ ਤੁਸੀਂ ਘਰ 'ਚ ਇੱਕ ਵੱਖਰਾ ਮਿਊਜ਼ੀਅਮ ਬਣਾਇਆ?
ਨਹੀਂ, ਮੈਂ ਚਾਹੁੰਦਾ ਵੀ ਨਹੀਂ। ਮੈਂ ਤੇ ਆਪਣੀ ਜ਼ਿੰਦਗੀ ਖੁਸ਼ ਰਹਿਣ ਵਾਸਤੇ ਹੀ ਇਹ ਸਾਰਾ ਕੁਝ ਕਰਦਾ ਪਿਆ, ਤੋ this gives me happiness. ਮੈਂ ਕੋਈ ਉਹਨਾਂ ਦੇ ਕੋਲੋਂ, ਕਿਸੇ ਕੋਲੋਂ ਵਾਹ ਵਾਹੀ ਦਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮੈਨੂੰ ਕੋਈ ਸ਼ੌਕ ਨਹੀਂ ਹੈ, ਤੋ ਆਪਣੀ ਜ਼ਿੰਦਗੀ ਨੂੰ ਆਰਾਮ ਨਾਲ ਜਿੰਦਾ ਪਿਆ।
ਗਣੇਸ਼ ਚਤੁਰਥੀ ਲੰਘੀ ਹੈ, ਇੱਕ ਗਣੇਸ਼ ਮਹਾਰਾਜ ਜੀ ਦੀ ਮੂਰਤੀ ਬੜੀ ਪਿਆਰੀ ਹੈ, ਇਹ ਵੀ ਮੈਂ ਵਿਖਾਉਣਾ ਚਾਹੁੰਦਾ, ਇਹ ਥੋੜ੍ਹਾ ਦਰਸ਼ਕਾਂ ਨੂੰ ਦੱਸ ਦਈਏ।
ਅੱਛਾ, ਹਾਂ,
ਇਹ ਮੂਰਤੀ ਕਿੱਥੋਂ ਲਈ ਹੈ ਤੁਸੀਂ?
ਇਹ ਨਾ ਕੱਲ੍ਹ ਹੀ ਆਈਆਂ, ਬੁੱਧਾ ਤੇ ਗਣੇਸ਼ ਜੀ ਦੀ, ਕੋਈ ਜਲੰਧਰ ਤੋਂ ਮੈਨੂੰ ਦੇ ਗਏ ਸੀਗੇ। ਹਾਂ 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 ਹਾਂ, ਮੇਰਾ ਪੰਜਾਬ ਵਿੱਚ ਨਾਮ ਹੈਗਾ ਭਈ ਉਹ ਕਲੈਕਟਰ ਹੈਗਾ, ਸਾਡਾ ਗਰੁੱਪ ਹੈਗਾ, ਉਹਦਾ ਮੈਂ ਮੈਂਬਰ ਹੈਗਾ।
ਅੱਛਾ, ਦੇ ਕੇ ਕੌਣ ਜਾਂਦਾ, ਉਹਨਾਂ ਨੂੰ ਪਤਾ ਕਿ ਪ੍ਰੋਫੈਸਰ ਸਾਹਿਬ ਨੇ ਇਹ ਇਹਦੀ ਕੋਈ ਫਿਰ ਪੈਸੇ ਵੀ ਲੈਂਦੇ ਤੁਹਾਡੇ ਕੋਲ ਜੋ ਦੇ?
ਹਾਂ ਹਾਂ, ਫ੍ਰੀ ਥੋੜਾ ਕੋਈ ਦਿੰਦਾ, It is not free of cost.
ਨਹੀਂ, ਮੈਂ ਕਿਹਾ ਸ਼ਾਇਦ ਕੋਈ ਆਪਣੇ ਵੱਲੋਂ ਵੀ ਪਾ ਕੇ ਜਾਂਦਾ ਯੋਗਦਾਨ।
ਨਹੀਂ ਨਹੀਂ, ਉਹ ਯੋਗ ਉਹ ਪਿਆਰੇ ਹੈਗੇ, ਜਿੱਦਾਂ ਸ਼ਵਿੰਦਰ ਨੇ ਇੱਕ ਵਾਰੀ ਮੈਨੂੰ ਦਿੱਤੀ। ਉਹ ਜਿਹੜੇ ਮੈਨੂੰ ਪਿਆਰ ਕਰਦੇ ਆ, ਉਹ ਕਦੀ ਕਿਤਾਬ ਦੇ ਦਿੰਦੇ ਆ ਇਹ ਵੈ, ਜਾਂ ਕਦੀ ਕੋਈ ਚੀਜ਼ ਲੈ ਆਉਂਦੇ ਆ ਉਹ, ਭਈ ਤੁਸੀਂ ਆਪਣੀ ਮਿਊਜ਼ੀਅਮ ਵਿੱਚ ਰੱਖ ਲਈਓ। ਉਹ ਉਹ ਨਹੀਂ ਲੈਂਦੇ ਪੈਸੇ, ਬਾਕੀ ਤੇ ਕਮਰਸ਼ੀਅਲ ਹੈ। ਨੋਟ ਹੈ, ਦੋਨੋਂ ਕਾਪੀਆਂ ਦਾ ਇੱਕੋ ਹੀ ਨੰਬਰ ਹੈਗਾ, ਸੇਮ ਨੰਬਰ, ਔਰ ਆ ਸਿਰਫ ਫਸਟ ਇਨੀਸ਼ੀਅਲ ਇਹਦਾ ਡਿਫਰ ਕਰਦਾ ਪਿਆ।
ਹਾਂਜੀ, ਸਪੈਸ਼ਲ ਕੁਝ ਬੁੱਕਸ ਮੈਂ ਸਕਰੀਨ 'ਤੇ ਵਿਖਾ ਰਿਹਾ, ਇਹਨਾਂ ਦੀ ਥੋੜ੍ਹੀ ਜਾਣਕਾਰੀ ਸਾਂਝੀ ਕਰ ਦਈਏ।
ਹਾਂਜੀ ਹਾਂਜੀ,
ਇਹੋ ਜਿਹੀਆਂ ਬੁੱਕਸ ਤੁਸੀਂ ਕਿੱਦਾਂ ਸਾਂਭ ਕੇ ਰੱਖੀਆਂ, ਕਿੱਥੋਂ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬੁੱਕਸ ਬਾਰੇ?
ਇਹ ਕਾਫੀ ਬੁੱਕਸ ਮੈਂ ਦਿੱਲੀ ਤੋਂ ਲੈ ਕੇ ਆਇਆ ਸੀਗਾ। ਉਦੋਂ ਮੈਂ ਪ੍ਰਿੰਸੀਪਲ ਹੁੰਦਾ ਸੀਗਾ, ਮੀਟਿੰਗ ਉੱਤੇ ਜਾਣਾ, ਹਰ ਮਹੀਨੇ ਸਾਡੀ ਮੀਟਿੰਗ ਦਿੱਲੀ ਹੁੰਦੀ ਸੀਗੀ। ਤੋ ਇੱਕ ਬੁੱਕ ਸੈਲਰ ਸੀ, ਉਹ ਮੇਰਾ ਦੋਸਤ ਬਣ ਗਿਆ। ਉਹ ਮੇਰੇ ਜਦੋਂ ਟ੍ਰੇਨ ਵਾਪਸੀ ਆਉਂਦੀ ਸੀਗੀ ਤਾਂ ਉਹ ਬੁੱਕ ਛੋੜ ਜਾਂਦਾ ਹੁੰਦਾ ਸੀ, ਐਨਸਾਈਕਲੋਪੀਡੀਆ ਆਫ ਹਿੰਦੂਇਜ਼ਮ। ਇਹ ਅੱਜ ਦੀ ਡੇਟ ਵਿੱਚ ਇਹ ਜਿਹੜਾ ਹੈਗਾ, ਇਹ ਟਵੰਟੀ ਵਾਲੀਅਮ ਐਨਸਾਈਕਲੋਪੀਡੀਆ ਵਾ। ਅੱਜ ਇਹਦਾ ਪ੍ਰਾਈਸ ਪੰਜਾਹ ਪਚਵੰਜਾ ਹਜ਼ਾਰ ਹੈਗਾ। ਇਹ ਬੁੱਕਸ ਦਾ ਪ੍ਰਾਈਸ ਪਚਵੰਜਾ ਹਜ਼ਾਰ, ਕੋਈ ਵੀ ਨਹੀਂ ਖਰੀਦੇਗਾ ਪਚਵੰਜਾ ਹਜ਼ਾਰ ਦੇ ਵਿੱਚ। ਇਹ ਸਕੇਲਸ ਹੈਗੀਆਂ, ਜਦੋਂ ਇਹ ਸਾਡਾ ਬ੍ਰਿਟਿਸ਼ ਟਾਈਮ ਦੀਆਂ ਵਾ। ਕਿਉਂ ਉੱਨੀ ਸੌ ਪਚਵੰਜਾ ਵਿੱਚ ਅਸੀਂ ਮੀਟ੍ਰਿਕ ਸਿਸਟਮ ਵਿੱਚ ਆਏ ਔਰ ਆ ਜਿਹੜਾ ਬ੍ਰਿਟਿਸ਼ ਪੀਰੀਅਡ ਦਾ ਟਾਈਮ ਸੀਗਾ, ਉੱਥੇ ਉਰਦੂ ਵਿੱਚ ਲਿਖੇ ਦਾ, ਤੇ ਤੁਸੀਂ ਇਹ ਜੇ ਤੁਹਾਡਾ ਕੈਮਰਾ ਇਹਨੂੰ ਸ਼ੋਅ ਕਰ ਸਕਦਾ ਅ, ਤੋ ਇਹ ਰੇਅਰ ਚੀਜ਼ ਹੈਗੀ ਹੈ ਜੀ। ਮੂਰਤੀ ਭਗਵਾਨ ਕ੍ਰਿਸ਼ਨ ਦੀ ਹੈ, ਬਾਗ ਥੱਲੇ ਖੜੇ ਹੋਏ ਆ। ਜੇ ਤੁਸੀਂ ਮੱਦੋਆਣਾ ਜਾਂਦੇ ਹੋ, ਮੋਕਸ਼ਧਾਮ, ਹਾਂ, ਮੋਕਸ਼ਧਾਮ ਵਿੱਚ ਇਹ ਲੱਗੀ ਦੀ, ਉਹਦਾ ਪਿੱਤਲ ਦਾ ਰੈਪਲੀਕਾ ਵਾ ਔਰ ਇਹ ਭਗਵਾਨ ਕ੍ਰਿਸ਼ਨ।
ਇਹਦੀ ਇਹਦੀ ਸਰ ਕੀ ਕੀਮਤ ਹੋਏਗੀ?
ਨੋ ਪ੍ਰਾਈਸ, ਜੋ ਮਰਜ਼ੀ ਮੰਗ ਲਓ। ਸਾਡੇ ਕੋਲੋਂ ਵੀ ਮੰਗਦੇ ਆ। ਪ੍ਰਾਈਸ ਅਸੀਂ ਇਹਦੇ ਟੈਗ ਕੋਈ ਵੀ ਨਹੀਂ ਲੱਗੇ ਹੁੰਦੇ। ਹੁਣ ਆ ਜਿਹੜਾ ਸਕੇਲ ਹੈ, ਸਕੇਲ ਕੋਈ ਕਹਿੰਦਾ ਦੋ ਹਜ਼ਾਰ ਦੇ ਇੱਕ ਦੇਣੀ ਹੈ ਸਕੇਲ ਜੀ, ਖਰੀਦਦੇ ਆ ਲੋਕੀ। ਤੋ ਇਹ ਜਿਹੜਾ ਕੰਮ ਹੈ, ਇਹ ਬਹੁਤ ਪੈਸਾ ਲੱਗਦਾ ਇਹਦੇ ਵਿੱਚ। ਇਹ ਇੱਕ ਰੌਕ ਸਟੋਨ ਹੈ ਜਿਹਦੇ ਅੰਦਰ ਪਾਣੀ ਹੈ। ਜੇ ਤੁਸੀਂ ਖੜਕਾ ਕੇ ਦੇਖੋ, ਤੁਹਾਨੂੰ ਪਾਣੀ ਇਹਦੇ ਵਿੱਚ ਦਿਖ ਰਿਹਾ।
ਹਾਂ, ਪਾਣੀ ਦੀ ਆਵਾਜ਼ ਆਉਂਦੀ।
ਇਹ ਫਾਰਮੇਸ਼ਨ ਰੌਕ ਦੀ ਇਦਾਂ ਹੁੰਦੀ ਗਈ, ਪਹਿਲੇ ਥੋੜਾ ਪਾਣੀ ਇਕੱਠਾ ਹੋਇਆ, ਫਿਰ ਰੌਕ ਕਲੋਜ਼ ਹੋ ਗਈ, ਟੁੱਟਦੀ ਗਈ। ਇਹ ਕਿੰਨੇ ਮੈਂ ਸੌ ਸਾਲ ਕਹਦਾ, ਹਜ਼ਾਰਾਂ ਸਾਲ ਲੱਗੇ ਹੋਣ, ਇਹ ਇਸ ਸ਼ੇਪ ਵਿੱਚ ਆਇਆ। ਇੱਕ ਰੇਅਰ ਹੈ, ਇੱਥੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਬਣੀ ਦੀਆਂ ਜੀ। ਜੇ ਤੁਸੀਂ ਇਹਨੂੰ ਕਲੋਜ਼ਲੀ ਦੇਖੋਗੇ, ਦੇਵੀ ਦੇਵਤਿਆਂ ਦੀਆਂ ਫੋਟੋਆਂ ਬਣੀ ਦੀਆਂ ਔਰ ਇਹ ਥੋੜਾ ਰੇਅਰ ਹੈਗੀਆਂ ਹੁੰਦੀਆਂ ਇਹ ਚੀਜ਼ਾਂ, ਇਹ ਮਿਲਦੀਆਂ ਘੱਟ ਹੈ। ਹਾਂ, ਮੈਂ ਇੱਕ ਇਨਫੋਰਮੇਸ਼ਨ ਆਪਣੇ ਦਰਸ਼ਕਾਂ ਨੂੰ ਦੇਣਾ ਚਾਹੁੰਦਾ। ਇਹ ਮੈਟਲ ਦੋ, ਇਹ ਪਿੱਤਲ ਹੈ, ਤਾਂਬਾ ਵਾ, ਇਹ ਕਾਂਸਾ ਵਾ, ਜਿਹਨੂੰ ਅਸੀਂ ਬ੍ਰੌਂਜ਼ ਕਹਿੰਦੇ ਆ। ਬ੍ਰੌਂਜ਼ ਦੀ ਕੀ ਖੂਬੀ ਹੁੰਦੀ ਹੈ? ਇਹਦੀ ਗੂੰਜ ਬੜੀ ਤੇਜ਼ ਜਾਂਦੀ ਹੈ। ਆ ਮੈਂ ਹੁਣੇ ਇਹਨੂੰ ਗੂੰਜ ਕਰਾਂਗਾ, ਕਿੱਡੀ ਲੰਬੀ ਗਈ। ਪਿੱਤਲ ਦੀ ਨਹੀਂ ਜਾਂਦੀ।
ਸਰ, ਇੱਕ ਉਹ ਮਿਰਰ ਵੀ ਤੁਸੀਂ ਤਿਆਰ ਕੀਤਾ ਮੁਗਲੇ ਆਜ਼ਮ ਵਾਲਾ, ਉਹ ਬੜਾ ਸਟਾਈਲ ਉਹ ਚੱਲਿਆ ਸੀ ਮੁਗਲੇ ਆਜ਼ਮ ਫਿਲਮ ਵਿੱਚ।
ਹਾਂ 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 ਉਹ ਦਿਓ ਮਿਰਰ। ਹਾਂ, ਉਹ ਹੁਣ ਤੁਸੀਂ ਆਪਣੀ ਬਣਾ ਲਓ ਫੋਟੋ ਜਾਂ ਭੈਣ ਜੀ ਬਣਾ ਲੈਣ, ਜਿੱਦਾਂ ਵੀ। ਤਾਂ ਆ ਦੇਖੋ ਜੀ, ਇਹਦੇ ਵਿੱਚ ਤੁਸੀਂ ਆਪਣੀ ਜਿਹੜੇ ਸਰਕਲਸ ਹੈਗੇ ਆ, ਉਹਦੇ ਵਿੱਚ ਤੁਹਾਨੂੰ ਆਪਣੀ ਉਹ ਫੋਟੋ ਦਿਖ ਰਹੀ ਹੈ।
ਛੋਟੇ ਛੋਟੇ ਜਿਹੜੇ
ਤੇ ਮੁਗਲੇ ਆਜ਼ਮ ਫਿਲਮ ਵਿੱਚ ਇਹ ਵੱਡੇ ਸਕੇਲ ਉੱਤੇ ਸੀ, ਹਰ ਮਿਰਰ ਦੇ ਵਿੱਚ ਮਧੂਬਾਲਾ ਨੱਚਦੀ ਉਹ ਦਿਖਦੀ ਸੀ, ਜਬ ਪਿਆਰ ਕੀਆ ਤੋ ਡਰਨਾ ਕਿਆ।
ਜਿਹੜਾ ਸ਼ੰਖ ਹੈ, ਇਹ ਤੁਸੀਂ ਦੱਸਿਆ ਜਦੋਂ ਮੈਂ ਵੀ ਬਕਾਇਦਾ ਕੰਨ ਨੂੰ ਲਾ ਕੇ ਵੇਖਿਆ, ਇਹ 'ਚੋਂ ਇੱਕ ਆਵਾਜ਼ ਗੂੰਜਦੀ ਰਹਿੰਦੀ ਹੈ। ਇਹ ਕਿੱਥੋਂ ਮਿਲਿਆ? ਇਹਦੇ ਬਾਰੇ ਕਿੰਨੀ ਕੁ ਜਾਣਕਾਰੀ ਤੁਹਾਨੂੰ ਦੱਸਦੀ ਹੈ?
ਸਾਡੇ ਨਾ ਇੱਕ ਐਂਟੀਕ ਕਲੈਕਟਰ ਦੀ ਮੀਟਿੰਗ ਹੁੰਦੀ ਹੈ, ਮੈਂ ਉੱਥੇ ਗਿਆ ਸੀ ਤੇ ਉੱਥੇ ਇੱਕ ਵਿਅਕਤੀ ਜਿਹੜਾ ਉੱਥੋਂ ਜ਼ੀਰਾ ਤੋਂ ਆਇਆ ਦਾ ਸੀ ਔਰ ਉਸਦੇ ਕੋਲ ਕਾਫੀ ਹੋਰ ਵੀ ਸੀ ਸ਼ੰਖ ਪਏ ਦੇ ਆ, ਤਾਂ ਉਹ ਕਹਿੰਦਾ ਮੈਂ ਨਹੀਂ ਲੈ ਕੇ ਜਾਣੇ, ਤੁਸੀਂ ਲੈ ਲਓ। ਤਾਂ ਚਲੋ ਪ੍ਰਾਈਸ ਦੇ ਕੇ ਇਹ ਲੈ ਲਿਆ ਸੀ। ਹੁਣ ਅਸੀਂ ਤਾਂ ਮਾਰਕੀਟ ਵਿੱਚੋਂ ਖਰੀਦਿਆ। ਵੈਸੇ it is original. ਜਿਹੜੇ ਪਲਾਸਟਿਕ ਦੇ ਡੁਪਲੀਕੇਟ ਬਣਦੇ ਆ, ਉਹਦੇ ਵਿੱਚ ਆਵਾਜ਼ ਨਹੀਂ ਆਏਗੀ, ਓਰੀਜਨਲ ਦੇ ਵਿੱਚ ਹੀ ਆਵਾਜ਼ ਆਏਗੀ।
ਆਪਾਂ ਇਹ ਕੀ ਸਮਝਦੇ ਹਾਂ ਜਿਹੜੀ ਆਵਾਜ਼ ਆ ਰਹੀ ਹੈ, ਕਿੰਨਾ ਕੁ ਸਾਨੂੰ ਇਹ ਸਮਝ ਆ, ਆਪਣੀ ਸਮਝ ਮੁਤਾਬਕ ਕੀ ਸਮਝੀਏ, ਕਾਹਦੀ ਆਵਾਜ਼ ਰਹੀ? ਮੈਂ ਵੀ ਲਾਇਆ ਕੰਨ ਨੂੰ ਤਾਂ ਇੱਕ ਧੁਨੀ ਆਉਂਦੀ ਹੈ ਜਿਹਨੂੰ ਆਪਾਂ ਸ਼ਾਇਦ ਕੋਈ ਨਾਦ ਵੀ ਕਹਿ ਸਕਦੇ ਹਾਂ ਜਾਂ ਕੋਈ ਓਮ ਵੀ ਕਹਿ ਸਕਦੇ ਹਾਂ। ਇਹ ਗੂੰਜ ਟਾਈਪ ਵਿੱਚੋਂ ਗੂੰਜਦਾ ਹੀ ਰਹਿ ਰਿਹਾ।
ਮੇ ਬੀ ਹਵਾ ਦੀ ਸਰਕੂਲੇਸ਼ਨ ਹੀ ਹੈ ਜਿਹੜੀ ਆਵਾਜ਼ ਪੈਦਾ ਕਰ ਰਹੀ ਹੈ। ਹਵਾ ਦੀ ਕਿਉਂ ਹਵਾ ਤੇ ਮੂਵ ਕਰਦੀ ਰਹਿਣੀ ਹੈ ਔਰ ਕਿਸ ਤਰ੍ਹਾਂ ਮੂਵ ਕਰਦੀ ਹੈ, ਇਹ ਮੈਨੂੰ ਬਹੁਤਾ ਨੌਲੇਜ ਵੀ ਨਹੀਂ ਇਹਦੇ ਬਾਰੇ, ਹੈ ਨਾ।
ਇਹ ਕਹਿ ਇਹ ਦੱਸਦੀ ਹੈ ਹੁਣ।
ਹਾਂ, ਇਹ ਆਵਰ ਗਲਾਸ ਹੈ, ਟਾਈਮ ਮੈਜਰਮੈਂਟ ਦਾ ਸਭ ਤੋਂ ਪਹਿਲਾ ਇਹ ਡਿਵਾਈਸ ਸੀਗੀ ਜਿਹਦੇ ਨਾਲ ਅਸੀਂ ਟਾਈਮ ਮੈਜਰ ਕਰਦੇ ਸੀਗੇ।
ਤੋ ਆ ਆ ਦੇਖੋ, ਹੁਣ ਇਹ ਖਾਲੀ ਹੋ ਜਾਏਗਾ ਨਾ, ਮੈਂ ਇਹਨੂੰ ਰਿਵਰਸ ਕਰਾਂਗਾ।
ਇਹ ਆਮ ਕਰਕੇ ਲੋਕਾਂ ਨੇ ਆਫਿਸ ਦੇ ਟੇਬਲ ਤੇ ਵੀ ਰੱਖਿਆ ਹੁੰਦਾ।
ਰੱਖਿਆ ਹੁੰਦਾ। ਹੁਣ ਡੈਕੋਰੇਸ਼ਨ ਪੀਸ ਯੂਜ਼ ਕਰਦੇ ਆ, ਅਦਰਵਾਈਜ਼ ਇਹ ਟਾਈਮ ਮੈਜਰਮੈਂਟ ਦਾ ਹੁਣੇ ਹੀ I will tell you.
ਹਾਂਜੀ। ਪੂਰਾ ਖਾਲੀ ਹੋ ਰਿਹਾ ਹੌਲੀ ਹੌਲੀ।
ਹਾਂ। ਹਾਂ, ਹੁਣ ਨਾ ਰਿਵਰਸ ਕਰ ਦਿੱਤਾ। ਹੁਣ ਉਹਨਾਂ ਨੇ ਕੈਲਕੂਲੇਸ਼ਨ ਕੀਤੀ ਦੀ, ਇੰਨੇ ਟਾਈਮ ਇਹ ਜਦੋਂ ਖਾਲੀ ਹੁੰਦਾ ਉੱਪਰ ਵਾਲਾ, ਇੰਨਾ ਟਾਈਮ ਲੱਗਦਾ। ਮੇ ਬੀ ਇੱਥੇ ਦੋ ਮਿੰਟਸ ਦੇ ਵਿੱਚ ਖਾਲੀ ਹੋ ਜਾਂਦਾ ਵਾ। ਤੇ ਉਹ ਵੱਡੇ ਵੱਡੇ ਬਣੇ ਦੇ ਸੀ, ਜਦੋਂ ਘੜੀਆਂ ਦਾ ਰਿਵਾਜ ਨਹੀਂ ਸੀਗਾ ਤੇ ਉਦੋਂ ਇਹਦੇ ਨਾਲ ਹੀ ਟਾਈਮ ਮੇਜਰ ਕਰਦੇ ਸੀਗੇ ਵਿੱਚ ਵਿੱਚ।
ਕਿੰਨਾ ਕੁ ਮੰਨਦੇ ਹੋ ਕਿ ਕਿਤਾਬਾਂ ਜਿਹੜੀਆਂ ਇਨਸਾਨ ਦਾ ਸੱਚਾ ਸਾਥੀ ਹੈ? ਕਿਉਂਕਿ ਸੋਸ਼ਲ ਮੀਡੀਆ ਆ ਗਿਆ, ਉਹ ਵੀ ਚਲੋ ਕਿਤਾਬਾਂ ਦਾ ਇੱਕ ਰੂਪ ਹੈ, ਉਹ 'ਤੇ ਬਹੁਤ ਜਾਣਕਾਰੀ ਮਿਲਦੀ ਹੈ, ਪਰ ਤੁਸੀਂ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ, ਖਾਸ ਕਰਕੇ ਜਿਹੜੇ ਕਾਲਜ 'ਚ ਪੜ੍ਹਦੇ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ? ਕਿਤਾਬਾਂ ਕਿੰਨਾ ਕੁ ਸੱਚੇ ਸਾਥੀ ਨੇ ਇਨਸਾਨ ਦੇ?
ਅਲਟੀਮੇਟਲੀ ਬੁੱਕਸ ਉਹੀ ਸਾਨੂੰ ਇੱਕ ਨਈਆ ਪਾਰ ਕਰਾਏਗੀ, ਜੀਵਨ ਦੀ ਨਈਆ ਪਾਰ ਕਰਾਏਗੀ। ਨੌਲੇਜ ਸਾਰਾ ਬੁੱਕਸ ਦੇ ਵਿੱਚ ਹੀ ਹੈ। ਆ ਜਿਹੜੇ ਸ਼ਾਰਟਸ ਆ ਜਾਂਦੇ ਆ, ਕਦੀ ਕੁਛ ਆ ਜਾਂਦਾ, ਠੀਕ ਹੈ, ਉਹਨਾਂ ਨੇ ਗੂਗਲ ਉੱਤੇ ਜ਼- ਕੀਤੇ ਦਾ, ਪਰ ਜਿੱਦਾਂ ਮੇਰੇ ਕੋਲ ਬ੍ਰਿਟੈਨਿਕਾ ਐਨਸਾਈਕਲੋਪੀਡੀਆ, ਐਨਸਾਈਕਲੋਪੀਡੀਆ ਆਫ ਹਿੰਦੂਇਜ਼ਮ ਹੈ, ਅ, ਹੋਰ ਐਨਸਾਈਕਲੋਪੀਡੀਆ ਕਾਫੀ ਪਏ ਦੇ ਆ, ਉਹ ਸਾਰੇ। ਇਹ ਜਿਹੜੀ ਬੁੱਕ ਹੈ, ਕਿੰਨੇ ਸਾਲਾਂ ਦੀ ਮਿਹਨਤ ਬਾਅਦ ਲਿਖੀ ਜਾਂਦੀ ਹੈ। ਸ਼ਾਰਟ ਤੇ ਐਵੇਂ ਪੰਜ ਮਿੰਟ ਵਿੱਚ ਇੱਕ ਬਣ ਜਾਂਦਾ ਹੈ। ਤਾਂ ਬੁੱਕਸ ਦੇ ਵਿੱਚ ਜਾਣਾ ਚਾਹੀਦਾ, ਖੁੱਬਣਾ ਚਾਹੀਦਾ।
ਕਿੰਨੇ ਕੁ ਨੌਜਵਾਨ ਤੁਹਾਨੂੰ ਮਿਲਦੇ ਨੇ ਜਦੋਂ ਜਾਂਦੇ ਹੋ ਯੋਗਾ ਕਰਨ ਜਾਂ ਬਾਜ਼ਾਰ ਜਾਂਦੇ ਹੋ ਜਾਂ ਘਰ, ਕਿੰਨੇ ਕੁ ਮਿਲਣ ਆਉਂਦੇ? ਤੁਸੀਂ ਵੇਖਦੇ ਹੋ ਕਿ ਇਹਨਾਂ ਵਿੱਚ ਵਾਕਈ ਦਿਲੋਂ ਜਿੱਦਾਂ ਮਤਲਬ ਪਿਆਰ ਆ ਕਿਤਾਬਾਂ ਨਾਲ, ਜਾਂ ਮਿਊਜ਼ੀਅਮ ਵੇਖਣ ਆਉਂਦੇ ਆ, ਪੁਰਾਣੀਆਂ ਚੀਜ਼ਾਂ ਵੇਖਣ ਆਉਂਦੇ, ਕਿੰਨੇ ਕੁ ਨੌਜਵਾਨ ਆਉਂਦੇ, ਕਿੰਨੇ ਕੁ ਪਰਸੈਂਟ?
ਬਹੁਤ ਘੱਟ ਜੀ, ਬਹੁਤ ਘੱਟ। ਔਰ ਜਦੋਂ ਜੇ ਤੁਹਾਡੀ ਵੀਡੀਓ ਗਈ, ਪਿਛਲੀ ਵੀਡੀਓ ਜਦੋਂ ਗਈ ਸੀਗੀ, ਉਦੋਂ ਦੋ ਤਿੰਨ ਕਪਲ ਆਏ ਸੀ। ਇੱਕ ਬਠਿੰਡਾ ਤੋਂ ਆਏ ਸੀ, ਇੱਕ ਮੇਰੇ ਇੱਥੋਂ ਆ ਜਿਹੜਾ ਅੰਮ੍ਰਿਤਸਰ ਰੋਡ 'ਤੇ ਪਿੰਡ ਆ, ਉੱਥੋਂ ਇੱਕ ਆਏ ਸੀਗੇ। ਇਸ ਤਰ੍ਹਾਂ ਦੋ ਚਾਰ ਪੰਜ ਆ ਜਾਂਦੇ ਆ ਫਿਰ, ਅਤੇ ਉਹ ਬੁੱਕਸ ਦੇਖਦੇ ਆ, ਪਰ ਲੈ ਕੇ ਕੋਈ ਨਹੀਂ ਜਾਂਦਾ, ਪੜ੍ਹਨਾ ਕੋਈ ਨਹੀਂ ਚਾਹੁੰਦਾ। ਅਤੇ ਜੇ ਕੋਈ ਲੈ ਕੇ ਵੀ ਗਿਆ ਤਾਂ ਵਾਪਸ ਉੱਦਾਂ ਹੀ ਆ ਜਾਂਦੀ ਆ। ਮੈਂ ਕਿਹਾ, ਕਿੰਨਾ ਪੜ੍ਹੇ ਹੋ? ਕਹਿੰਦੇ, ਨਹੀਂ, ਪੜ੍ਹ ਲਾਂਗੇ, ਫਿਰ ਲੈ ਜਾਵਾਂਗਾ ਮੈਂ। ਇਸ ਤਰ੍ਹਾਂ ਹੀ ਹੈ, ਬੁੱਕਸ ਦਾ ਸ਼ੌਕ ਨਹੀਂ ਹੈ, ਔਰ ਇਹ ਸਾਡੇ ਸਮਾਜ ਦੇ ਪਤਨ ਦਾ ਬਹੁਤ ਵੱਡਾ ਕਾਰਨ ਹੈ। ਜੇ ਬੁੱਕਸ ਨਹੀਂ ਪੜ੍ਹਾਂਗੇ, ਪਤਨ ਵੱਲ ਹੀ ਜਾਵਾਂਗੇ।
ਤੇ ਇਹ ਸੀ ਜੀ ਬਟਾਲੇ ਤੋਂ ਪ੍ਰੋਫੈਸਰ ਅਨਿਲ ਗੁਪਤਾ ਜੀ। ਦੁਬਾਰਾ ਦੱਸਦਾ, ਯੋਗਾ ਗੁਰੂ ਨੇ, ਕਾਲਜ 'ਚ ਇਹਨਾਂ ਨੇ ਟੀਚਿੰਗ ਕੀਤੀ ਹੈ, ਪ੍ਰਿੰਸੀਪਲ ਰਹੇ ਨੇ, ਹੁਣ ਲਾਇਬ੍ਰੇਰੀ ਘਰ ਦੇ ਵਿੱਚ ਖੋਲ੍ਹ ਰੱਖੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਇਹਦੇ ਵਿੱਚ ਚੀਜ਼ਾਂ ਹਨ, ਮਿਊਜ਼ੀਅਮ ਖੋਲ੍ਹ ਰੱਖਿਆ ਹੈ। ਪਰ ਕਿਤੇ ਨਾ ਕਿਤੇ ਦੁੱਖ ਜ਼ਾਹਰ ਕੀਤਾ ਹੈ ਕਿ ਯੂਥ ਜਿਹੜਾ ਹੈ ਉਹ ਕਿਤਾਬਾਂ ਤੋਂ ਦੂਰ ਜਾ ਰਿਹਾ, ਜਿਹੜਾ ਅਸਲ ਗਿਆਨ ਦਾ ਸਾਧਨ ਹੈ। ਦੂਜੀ ਗੱਲ, ਅਸੀਂ ਇਹਨਾਂ ਦਾ ਨੰਬਰ ਫਲੈਸ਼ ਕਰਾਂਗੇ, ਉਹ ਇਸ ਕਰਕੇ ਕਰਾਂਗੇ ਕਿ ਜਿਹੜੇ ਨੌਜਵਾਨ ਕਿਤਾਬਾਂ ਨੂੰ ਪੜ੍ਹਨਾ ਚਾਹੁੰਦੇ ਹਨ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹਨ। ਕਿਤਾਬ ਦੀ ਫੀਸ ਬਕਾਇਦਾ ਜਮ੍ਹਾਂ ਕਰਾਉਂਦੇ ਹਨ ਤਾਂ ਕਿ ਕੋਈ ਵਾਪਸ ਵੀ ਦੇ ਕੇ ਜਾਏ। ਉਹਨਾਂ ਦਾ ਕਹਿਣਾ ਹੈ ਕਈ ਲੋਕ ਕਿਤਾਬ ਲੈ ਜਾਂਦੇ ਹਨ, ਕਦਰ ਨਹੀਂ ਕਰਦੇ, ਜਾਂ ਤਾਂ ਉਹਨੂੰ ਪਾੜ ਦਿੰਦੇ ਹਨ ਜਾਂ ਉਹਨੂੰ ਵਾਪਸ ਨਹੀਂ ਕਰਦੇ। ਤਾਂ ਮੈਂ ਜ਼ਰੂਰ ਚਾਹਾਂਗਾ ਆਪਣੇ ਚੈਨਲ ਦੇ ਜ਼ਰੀਏ ਕਿ ਇਹਨਾਂ ਦਾ ਇੱਕ ਮੋਬਾਈਲ ਨੰਬਰ ਮੈਂ ਫਲੈਸ਼ ਕਰਾਂ, ਜਿਹੜੇ ਪੜ੍ਹਨ ਦੇ ਸ਼ੌਕੀਨ ਨੇ ਕਿਤਾਬਾਂ ਪੁਰਾਣੀਆਂ, ਉਹ ਇੱਥੋਂ ਲੈ ਕੇ ਜਾਣ, ਇਹਨਾਂ ਨਾਲ ਸੰਪਰਕ ਕਰਨ, ਤਾਂ ਕਿ ਸਾਡਾ ਇਹ ਜਿਹੜਾ ਗਿਆਨ ਹੈ ਅੱਗੇ ਤੋਂ ਅੱਗੇ ਵੱਧਦਾ ਜਾਵੇ। ਵੇਖਦੇ ਰਹੋ ਚੈਨਲ The R N News.